ਸਰਕਾਰਾਂ ਇਹ ਕੁਝ ਕਰਦੀਆਂ ਹੀ ਹੁੰਦੀਆਂ, ਸਰਕਾਰਾਂ ਚੱਕਦੀਆਂ ਵੀ ਹੁੰਦੀਆਂ, ਸਰਕਾਰਾਂ ਕੁੱਟਦੀਆਂ ਵੀ ਐ। ਹੁਣ ਜਿਹੜੀਆਂ ਆਈਆਂ ਉਹਨਾਂ ਨੂੰ ਵੀ ਮਰਦਿਆਂ ਨੂੰ ਆਉਣਾ ਪਿਆ ਕਿ ਹੁਣ ਸਰਦਾਰ ਜਗਜੀਤ ਸਿੰਘ ਦ੍ਰਿੜ ਇਰਾਦੇ ਵਾਲੇ ਆ, ਇਹਨਾਂ ਨੇ ਵਾਪਸ ਨਹੀਂ ਹੋਣਾ ਤੇ ਲੋਕ ਸਾਨੂੰ ਲਾਹਨਤਾਂ ਪਾਉਣਗੇ। ਪੂਰਾ ਜੱਚ ਕੇ ਡਟੇ ਹੋਏ ਆ, ਪੂਰੀ ਵੱਡੀ ਦਲੀਲ ਨਾਲ ਆਏ ਆ ਤੇ ਜਿੱਤ ਪ੍ਰਾਪਤ ਕਰਕੇ ਜਾਣਾ ਵੀਰੋ। ਜਦੋਂ ਸਰਕਾਰਾਂ ਨਕਾਰੀਆਂ ਚੁੱਪ ਕਰਕੇ ਬੈਠ ਜਾਣ ਤਾਂ ਫਿਰ ਆਗੂਆਂ ਨੂੰ ਮਰਨ ਵਾਲੇ ਫੈਸਲੇ ਯਕੀਨੀ ਲੈਣੇ ਪੈਂਦੇ ਆ। ਇਸ ਵਾਸਤੇ ਜਦੋਂ 8 ਮਹੀਨਿਆਂ ਦਾ ਸਮਾਂ ਬੀਤ ਚੁੱਕਿਆ ਤੇ ਇਹ ਬੇਈਮਾਨ ਸਰਕਾਰ ਨੇ ਚੁੱਪੀ ਖੋਲ੍ਹੀ ਨਾ, ਫਿਰ ਸਰਦਾਰ ਜਗਜੀਤ ਸਿੰਘ ਨੇ, ਉਹ ਜਰਨੈਲ ਨੇ ਇੱਕੋ ਗੱਲ ਕਹੀ ਕਿ ਹੁਣ ਮਰਨਾ ਪਊਗਾ। ਸਾਡਾ ਇਤਿਹਾਸ ਸਾਨੂੰ ਇਹ ਕਹਿੰਦਾ, ਸ਼ਹੀਦੀ ਦਿੱਤੇ ਬਿਨਾਂ ਇਹ ਗਲੋਂ ਗੁਲਾਮੀ ਨਹੀਂ ਲਹਿਣੀ। ਇਹ ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ ਮਿਸ਼ਨ, ਉਸੇ ਮਿਸ਼ਨ ਤੇ ਚੱਲਦਿਆਂ ਹੋਇਆਂ ਅੰਦੋਲਨ ਤੇ ਮੋਰਚਾ ਬਣਿਆ। ਇਹ ਵੀਰੋ ਮੋਰਚੇ ਦੀ ਜਿੱਤ ਪ੍ਰਾਪਤੀ ਵਾਸਤੇ ਸਰਦਾਰ ਜਗਜੀਤ ਸਿੰਘ ਨੇ ਇਹ ਅੰਤ ਫੈਸਲਾ ਇਹ ਲੈਣਾ ਪਿਆ ਕਿ ਹੁਣ ਸਾਨੂੰ ਇਸ ਸਰੀਰ ਨੂੰ ਕਸ਼ਟ ਦੇ ਕੇ ਸ਼ਹੀਦੀ ਦੇਣੀ ਪਊਗੀ, ਫਿਰ ਇਹਨਾਂ ਸਰਕਾਰਾਂ ਤੋਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਵਾਂਗੇ। ਅੱਜ ਵੀਰੋ ਉਹ ਹਾਲਾਤ ਹੈ, ਸਰਕਾਰ ਮੰਗਾਂ ਦੇਣ ਨੂੰ ਵੀ ਤਿਆਰ ਨਹੀਂ ਤੇ ਸਾਨੂੰ ਮਰਨ ਵੀ ਨਹੀਂ ਦੇ ਰਹੀ। ਸਰਕਾਰ ਪੰਜਾਬ ਨਾਲ ਇਹ ਵਤੀਰਾ ਕਿਉਂ ਕਰ ਰਹੀ ਹੈ? ਕਿਉਂ ਪੰਜਾਬ ਸ਼ੁਰੂ ਤੋਂ ਇਹ ਪੂਰੇ ਆਪਦੇ ਹੱਕ ਲੈਣ ਵਾਸਤੇ ਸਮੇਂ-ਸਮੇਂ ਸਿਰ ਲੜਾਈ ਲੜਦਾ ਰਿਹਾ।
ਕਿਵੇਂ ਲੱਗਦਾ ਜਿਵੇਂ ਸੁਪਰੀਮ ਕੋਰਟ ਚਿੰਤਤ ਹੈ ਇਸ ਮਾਮਲੇ ਨੂੰ ਲੈ ਕੇ, ਉਹਨਾਂ ਵੱਲੋਂ ਕਮੇਟੀ ਬਣਾਈ ਗਈ, ਫੇਰ ਕਿਹਾ ਗਿਆ ਵੀ ਡੱਲੇਵਾਲ ਸਾਹਿਬ ਨੂੰ ਹਸਪਤਾਲ ਦਾਖਲ ਕਰਾਓ।
ਉਹ ਇਸੇ ਵਾਸਤੇ ਆ ਨਾ ਵੀ ਉਹ ਇਸ ਚੱਕਰ 'ਚ ਆ ਵੀ ਡੱਲੇਵਾਲ ਸਾਹਿਬ ਨੂੰ ਚੱਕੀਏ, ਜਿਵੇਂ ਬਾਬਾ ਸੂਰਤਾ ਸਿੰਘ ਨੂੰ ਟ੍ਰੀਟਮੈਂਟ ਦਿੱਤੀ ਸੀ, ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ। ਪਰ ਡੱਲੇਵਾਲ ਸਾਹਿਬ ਦਾ ਇੱਕੋ ਦ੍ਰਿੜ ਫੈਸਲਾ ਹੈ ਤੇ ਅਸੀਂ ਵੀ ਪੂਰੇ ਸਾਰੇ ਡਟੇ ਹੋਏ ਆਂ। ਕੱਲਾ ਡੱਲੇਵਾਲ ਨਹੀਂ, ਇੱਥੇ ਪਤਾ ਨਹੀਂ ਕਿੰਨੀਆਂ ਸ਼ਹੀਦੀਆਂ ਦੇਣੀਆਂ ਪੈਣਗੀਆਂ। ਇਹ ਧਰਤੀ ਖੂਨ ਮੰਗਦੀ ਹੈ ਵੀਰੋ, ਇਸ ਵਾਸਤੇ ਅਸੀਂ ਪੂਰੇ ਤਿਆਰ ਬਰ ਤਿਆਰ ਆਂ। ਡੱਲੇਵਾਲ ਦੇ ਨੇੜੇ ਨਹੀਂ ਆਉਣ ਦੇਵਾਂਗੇ ਆਪਦੇ ਅਖੀਰਲੇ ਦਮਾਂ ਤੱਕ। ਜਿੰਨੇ ਸਾਡੇ ਵਲੰਟੀਅਰ ਹੈ ਸਾਰੇ ਪੂਰੇ ਤਤਪਰ ਹੈ। ਤਾਂ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਵੀ ਹੈ, ਘਰਾਂ 'ਚ ਬੈਠੇ ਕੀ ਕਰਦੇ ਹੋ? ਲੱਖ ਲਾਹਨਤਾਂ ਤੁਹਾਨੂੰ। ਜੇ ਹੁਣ ਅਸੀਂ ਜਿੱਤ ਦੇ ਨੇੜੇ ਆਏ ਆਂ, ਜਿੱਤ ਵੀ ਚਾਹੁੰਦੇ ਹੋ ਤੇ ਘੰਟਿਆਂ ਨਾਲ ਜਿੱਤ ਨਹੀਂ ਹੋਣੀ ਵੀਰੋ। ਜਿੰਨਾ ਚਿਰ ਤੁਸੀਂ ਇੱਥੇ ਆ ਕੇ ਮਰਨ ਵਰਤ ਮਰਨ ਵੰਡ ਕੇ ਨਹੀਂ ਬਹਿੰਦੇ ਸਰਦਾਰ ਜਗਜੀਤ ਸਿੰਘ ਵਾਂਗੂ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਰਾਤ ਨੂੰ ਵੱਡੀ ਗਿਣਤੀ ਰੱਖਿਆ ਕਰੋ। ਜਿੱਤ ਤੁਹਾਡੇ ਪੈਰ ਛੂਹ ਰਹੀ ਹੈ, ਜਿੱਤ ਬਿਲਕੁਲ ਨੇੜੇ ਹੈ। ਇਸ ਵਾਸਤੇ ਮੇਰੀ ਸਾਰੇ ਵੀਰਾਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਇੱਕੋ ਹੀ ਅਪੀਲ ਹੈ ਵੀ ਇੱਥੇ ਜਿਵੇਂ ਅਸੀਂ 10 ਮਹੀਨਿਆਂ ਤੋਂ ਘਰ ਬਣਾਈ ਬੈਠੇ ਆਂ, ਇਹਨੂੰ ਆਪਦਾ ਘਰ ਬਣਾ ਕੇ ਬੈਠੋ ਤੇ ਥੋੜੇ ਦਿਨਾਂ ਦੇ ਵਿੱਚ ਹੀ ਇਹ ਜਿੱਤ ਦੇ ਡੈਂਕੇ ਵਜਾ ਕੇ ਚੱਲਾਂਗੇ ਵੀਰੋ।
ਤੇ ਦੂਜੀਆਂ ਜਥੇਬੰਦੀਆਂ ਲਗਾਤਾਰ ਜਿਹੜੀਆਂ ਕਹਿ ਰਹੀਆਂ ਮੋਰਚੇ 'ਚ ਨਹੀਂ ਆਉਣਾ, ਕਿਵੇਂ ਦੇਖਦੇ ਹੋ ਉਹਨੂੰ ਵੀ ਅਸੀਂ?
ਮਰਨ ਉਹਨਾਂ ਨੂੰ ਵੀ ਆਉਣਾ ਪੈਣਾ ਹੈ, ਉਹਨਾਂ ਨੂੰ ਲੱਖ ਲਾਹਨਤਾਂ ਹੈ। ਜਿੰਨੇ ਸੰਤ ਸਮਾਜ ਕੋਈ ਵੀ ਬੁਲਾਰਾ ਇੱਥੇ ਆ ਕੇ ਬੋਲਦਾ ਹੈ ਤੇ ਉਹਨਾਂ ਨੂੰ ਜੋ ਕੁਝ ਕਹਿ ਰਹੇ ਹੈ। ਇਸ ਵਾਸਤੇ ਹੁਣ ਜਿਹੜੀਆਂ ਆਈਆਂ ਉਹਨਾਂ ਨੂੰ ਵੀ ਮਰਦਿਆਂ ਨੂੰ ਆਉਣਾ ਪਿਆ ਕਿ ਹੁਣ ਸਰਦਾਰ ਜਗਜੀਤ ਸਿੰਘ ਦ੍ਰਿੜ ਇਰਾਦੇ ਵਾਲੇ ਆ, ਇਹਨਾਂ ਨੇ ਵਾਪਸ ਨਹੀਂ ਹੋਣਾ ਤੇ ਲੋਕ ਸਾਨੂੰ ਲਾਹਨਤਾਂ ਪਾਉਣਗੇ। ਇਸ ਵਾਸਤੇ ਵੀਰੋ, ਜੇ ਤਾਂ ਲੋਕ ਇੱਥੇ ਆ ਗਏ, ਐਦੂੰ ਬਾਅਦ ਵੀਰੋ ਐਡਾ ਮੋਰਚਾ ਵੀ ਖੜਾ, ਅੰਦੋਲਨ ਖੜਾ ਕੋਈ ਨਹੀਂ ਹੋਣਾ, ਜਮਾਂ ਅਖੀਰ ਤੇ ਪਹੁੰਚ ਗਏ ਆ। ਇਸੇ ਵਾਸਤੇ ਤਾਂ ਮੈਂ ਫੇਰ ਬੇਨਤੀ ਅਪੀਲ ਕਰਦਾ ਵੀ ਵੀਰੋ ਨਾ ਭੁੱਲੋ, ਕਿਸਾਨੀ ਹੈ ਜਿਹੜੀ ਇੱਕ ਲਾਹੇਵੰਦ ਧੰਦਾ ਇਹਨਾਂ ਸਰਕਾਰਾਂ ਨੇ ਸਾਥੋਂ ਇਹਦੇ ਜਿੱਥੋਂ ਰੇਟ ਸਹੀ ਨਹੀਂ ਮਿਲਦੇ, ਸਰਕਾਰ ਭੱਜ ਰਹੀ ਹੈ ਐਮਐਸਪੀ ਗਰੰਟੀ ਕਾਨੂੰਨ ਤੋਂ, ਕਰਜ਼ਾ ਮੁਕਤੀ ਤੋਂ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਤੋਂ। ਇਸ ਵਾਸਤੇ ਸਰਕਾਰਾਂ ਇਹ ਕੁਝ ਕਰਦੀਆਂ ਹੀ ਹੁੰਦੀਆਂ, ਸਰਕਾਰਾਂ ਚੱਕਦੀਆਂ ਵੀ ਹੁੰਦੀਆਂ, ਸਰਕਾਰਾਂ ਕੁੱਟਦੀਆਂ ਵੀ ਹੈ, ਸਰਕਾਰਾਂ ਬਹੁਤ ਵੱਡਾ ਐਕਸ਼ਨ ਵੀ ਲੈ ਸਕਦੀਆਂ, ਪਰ ਅਸੀਂ ਨਹੀਂ ਡਰਨਾ। ਸਾਡੇ ਪੂਰੇ ਦ੍ਰਿੜ ਇਰਾਦੇ, ਵੱਡੇ ਇਰਾਦੇ ਨਾਲ ਇੱਥੇ ਹੈ ਆ, ਇੱਥੇ ਪੂਰੇ ਡਟੇ ਹੋਏ ਆ ਤੇ ਡਟੇ ਰਹਾਂਗੇ।
ਠੀਕ।